ਇਹ ਰੱਬ ਹੀ ਕਰਾਉਂਦਾ ਸੇਵਾ, ਆਪਾਂ ਕੌਣ ਹੁੰਦੇ ਕਰਨ ਵਾਲੇ? ਹਰੀਕੇ ਪੱਤਣ ਦਿਖਾਨਾ ਮੈਂ, ਜਿੱਥੇ ਆ ਕੇ ਬਿਆਸ ਤੇ ਸਤਲੁਜ ਦੋਵੇਂ ਜੁੜ ਜਾਂਦੇ ਆ। ਠੀਕ ਹੈ, ਪੈਟਰੋਲ ਪੰਪ ਤੇ ਆ ਕੇ ਖੜੇ ਆ, ਹੁਣ ਤੇਲ ਤੂਲ ਪਾਉਂਦੇ ਆ ਇੱਥੋਂ। ਕਸੂਵਾਲ ਵਾਲੇ ਮੋੜ ਤੇ ਆ ਗਏ ਆ, ਭਾਈ ਅੰਗਰੇਜ਼ ਹੋਣੀ ਵੀ ਆ ਗਏ ਆ। ਟਰਾਲੀਆਂ ਸਾਰੀਆਂ ਮੋਹਰੇ ਲਵਾ ਦਿੱਤੀਆਂ ਵਾ। ਆਹ ਦੇਖ ਲਓ ਜੀ, ਸੇਵਾਦਾਰ ਆਪ ਹੀ ਲੱਗੇ ਹੋਏ ਆ। ਮਿਲਦੇ ਆ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇਰ ਕਰੂ ਕੁਛ। ਹਾਂ। ਇੱਕ ਵਾਰ ਤਾਂ ਚੱਕਦੇ ਪੈਰੋਂ, ਫੇਰ ਕਰੂ ਕੁਛ ਮੁੰਡਾ। ਵਾਹ ਖਾਨੋਵਾਲੀਆ।
ਅਸੀਂ ਪਹੁੰਚ ਗਏ ਆ ਹਰੀਕੇ ਪੱਟੀ ਰੋਡ ਦੇ ਉੱਤੇ। ਲੱਗੇ ਆ ਭਰਨ ਟਰਾਲੀਆਂ। ਦੇਖੋ ਪਹਿਲਾਂ ਕਿੱਥੇ ਲੈ ਕੇ ਜਾਂਦੇ ਆ, ਸਰੂਪਵਾਲ ਪਿੰਡ ਲੈ ਕੇ ਜਾਵਾਂਗੇ ਕਿ ਗਿੱਦੜਪਿੰਡੀ। ਮਤਲਬ ਆਪਣੇ ਪਿੰਡ ਨੂੰ ਜਿੱਦਾਂ ਤੁਹਾਨੂੰ ਪਤਾ 2023 ਦੇ ਵਿੱਚ ਜਿੱਦਾਂ ਸਤਲੁਜ ਦਰਿਆ ਨੇ ਮਾਰਿਆ ਸੀ ਆਪਾਂ ਨੂੰ, ਜਿੱਦਾਂ ਹਨਾ ਪਾਣੀ ਉੱਧਰੋਂ ਆਇਆ ਸੀ। ਐਤਕੀ ਦੋਵੇਂ ਪਾਸਿਓਂ ਪਾਣੀ ਜ਼ਿਆਦਾ ਵਾ, ਬਿਆਸ ਵੱਲੋਂ ਵੀ ਪਾਣੀ ਜ਼ਿਆਦਾ, ਸਤਲੁਜ ਵੱਲੋਂ ਵੀ ਪਾਣੀ ਜ਼ਿਆਦਾ ਆ। ਤੇ ਸਤਲੁਜ ਵੱਲੋਂ ਮਤਲਬ ਚੜ੍ਹਿਆ ਹਾਲੇ ਪਾਣੀ ਇੰਨਾ ਵਾ ਕਿ ਉੱਧਰੋਂ ਆਪਣੇ ਵੱਲ ਹਾਲੇ ਆਉਣ ਦਾ, ਬੰਨ੍ਹ ਬੁੰਨ ਵੈਸੇ ਮਜ਼ਬੂਤ ਕਰਨੇ ਆ ਆਪਾਂ, ਜਿੱਥੇ ਪਿਛਲੀ ਵਾਰੀ ਆਪਾਂ 2023 ਦੇ ਵਿੱਚ ਸੇਵਾ ਕੀਤੀ ਸੀ। ਤੇ ਐਤਕੀ ਫਿਲਹਾਲ ਆਪਣੇ ਬਿਆਸ ਜਿਹੜਾ ਦਰਿਆ ਵਾ, ਆਹਲੀ ਹੱਲ, ਸਰੂਪਵਾਲ ਪਿੰਡ, ਜਿੱਥੋਂ ਆਪਣੇ ਪਿੰਡਾਂ ਨੂੰ ਖਤਰਾ ਵਾ, ਇੱਧਰੋਂ ਜਿੱਥੋਂ ਬੰਨ੍ਹ ਟੁੱਟੇ ਪਏ ਆ ਬਾਊਪੁਰ ਵੱਲੋਂ, ਉੱਧਰੋਂ ਕਰਦੇ, ਉੱਧਰ ਮਿੱਟੀ ਲੈ ਕੇ ਜਾਵਾਂਗੇ, ਉੱਧਰ ਸੇਵਾ ਕਰਾਂਗੇ। ਤੇ ਇੱਧਰ ਜਿਹੜੇ ਗਿੱਦੜਪਿੰਡੀ ਵੱਲ ਵਾ, ਮਢਾਲਾ ਵਾਲਾ ਬੰਨ੍ਹ, ਇੱਧਰ ਵੀ ਮਿੱਟੀ ਦੇਖ ਕੇ ਆਪਾਂ ਉਸ ਹਿਸਾਬ ਨਾਲ ਸੇਵਾ ਕਰਾਂਗੇ, ਇੱਧਰ ਵੀ ਪਾਵਾਂਗੇ, ਉੱਧਰ ਵੀ ਪਾਵਾਂਗੇ, ਜਿੱਥੇ ਆਪਾਂ ਨੂੰ ਕਹਿਣਗੇ ਆਪਾਂ ਮਿੱਟੀ ਲੈ ਕੇ ਪਹੁੰਚਾਂਗੇ। ਬਾਕੀ ਇੱਥੋਂ ਭਰ ਕੇ ਟਰਾਲੀਆਂ ਤੁਰਦੇ ਆਂ। ਫਿਲਹਾਲ ਰਾਜਨ ਵੀਰ ਵਾਲਾ ਟਰੈਕਟਰ ਇਹ ਰਾਤ ਦੇ ਹੀ ਆਪਣੇ ਨਾਲ, ਤੁਹਾਨੂੰ ਪਤਾ ਹੀ ਆ। ਤੇ ਰਾਤੀਂ ਆਏ ਸਰੂਪਵਾਲ, ਤੇ ਦੋ ਟਰਾਲੇ ਲੈ ਕੇ ਆਏ, ਇੱਕ ਮੁੰਡਾ ਚੱਲ ਗਿਆ ਤੇ ਨਾਲ ਇਹ ਵੀਰ ਆਪਣੇ ਕੋਲ ਰੁਕ ਗਿਆ। ਹੁਣ ਸਵੇਰੇ ਇਕੱਠੇ ਦੋਵੇਂ ਆਏ ਆ, ਇੱਥੋਂ ਹੁਣ ਮਿੱਟੀ ਭਰ ਕੇ ਲੈ ਕੇ ਜਾਵਾਂਗੇ। ਮੁੰਡੇ ਖੜੇ ਸਾਰੇ। ਸਤਿ ਸ਼੍ਰੀ ਅਕਾਲ ਵੀਰ ਜੀ, ਆ ਗਏ ਆ ਸੇਵਾ ਕਰਨ? ਇਹ ਰੱਬ ਹੀ ਕਰਾਉਂਦਾ ਸੇਵਾ, ਆਪਾਂ ਕੌਣ ਹੁੰਦੇ ਕਰਨ ਵਾਲੇ?
ਉਹ ਵੀ ਇੱਕ ਟਰਾਲੀ ਭਰ ਗਈ ਆਪਣੀ, ਇੱਕ ਰਹਿ ਗਈ ਆ। ਉਸ ਤੋਂ ਬਾਅਦ ਤੁਰਦੇ ਆਂ ਆਪਾਂ।
ਟਰਾਲੀਆਂ ਭਰਾ ਕੇ دوویں ਨਿਕਲ ਗਏ ਇੱਥੋਂ ਹਰੀਕੇ ਤੋੜ ਕੇ ਇੱਥੋਂ ਟਰਾਲੀਆਂ ਭਰੀਆਂ ਆਪਾਂ। ਮੀਂਹ ਬਹੁਤ ਪੈਣ ਡਿਆ, ਥੋੜ੍ਹਾ ਜਿਹਾ ਹੁਣ ਘਟਿਆ ਵਾ। ਇੱਥੋਂ ਨਿਕਲਦੇ ਆ, ਦੇਖਦੇ ਆ। ਹਵਾ ਹੁਵਾ ਥੋੜ੍ਹੀ ਚੈੱਕ ਕਰਾਉਣੀ ਆ। ਆਹ ਆ ਜੀ ਹਰੀਕੇ ਪੱਤਣ ਵਾਲਾ ਰੋਡ ਤੇ ਇੱਥੋਂ ਤੁਹਾਨੂੰ ਹਰੀਕਾ ਪੱਤਣ ਦਿਖਾਨਾ ਮੈਂ, ਜਿੱਥੇ ਆ ਕੇ ਬਿਆਸ ਤੇ ਸਤਲੁਜ ਦੋਵੇਂ ਜੁੜ ਜਾਂਦੇ ਆ, ਇੱਥੇ ਇਕੱਠੇ ਹੋ ਜਾਂਦੇ ਆ। ਪਾਣੀ ਬਹੁਤ ਹੀ ਜ਼ਿਆਦਾ ਦੇਖ ਸਕਦੇ ਆ ਵੇ। ਇੱਥੇ ਆ ਗਏ ਆ, ਇੱਥੋਂ ਹੁਣ ਤੁਰੇ ਜਾਂਦੇ ਆ। ਮੀਂਹ ਥੋੜ੍ਹਾ ਜਿਹਾ ਘਟਿਆ ਵਾ। ਬਾਬਾ ਜੀ ਦੀ ਮਿਹਰ ਨਾਲ। ਅੱਗੇ ਜਾ ਰਾਜਨ ਵੀਰ ਅੱਗੇ ਅੱਗੇ ਜਾਂਦੇ ਹੌਲੀ ਹੌਲੀ, ਆਪਾਂ ਮਗਰ ਮਗਰ ਤੁਰੇ ਜਾਂਦੇ ਆ। ਠੀਕ ਹੈ, ਪੈਟਰੋਲ ਪੰਪ ਤੇ ਆ ਕੇ ਖੜ੍ਹੇ ਆ, ਹੁਣ ਤੇਲ ਤੂਲ ਪਵਾਉਂਦੇ ਆ ਇੱਥੋਂ। ਤੇ ਇੱਥੋਂ ਤੇਲ ਤੂਲ ਪਵਾ ਕੇ ਇੱਥੋਂ ਮਖੂ ਰਹਿ ਗਿਆ 4-3 ਕਿਲੋਮੀਟਰ, ਇੱਥੋਂ ਜਾਂਦੇ ਆ ਮਖੂ। ਮਖੂ ਫਿਰ ਉੱਧਰੋਂ ਭਾਜੀ ਅੰਗਰੇਜ਼ ਹੋਣੀ ਦੂਜੇ ਸਾਰੇ ਆਪਣੇ ਆਉਂਦੇ ਪਏ ਉੱਧਰ, ਉਹਨਾਂ ਦੇ ਟਰੈਕਟਰ ਵੀ ਸਾਰੇ, ਇੱਥੋਂ ਜਾਂਦੇ ਆ। ਤੇ ਬਾਕੀ ਕਰੇ ਮਾਲਕ ਕਿਰਪਾ, ਮੀਂਹ ਹੁਣ ਹਟ ਗਿਆ ਪੂਰਾ, ਬਾਕੀ ਦੇਖੋ ਕੀ ਬਣਦਾ ਅੱਗੇ। ਰਸੂਵਾਲ ਵਾਲੇ ਮੋੜ ਤੇ ਆ ਗਏ ਆ, ਭਾਈ ਅੰਗਰੇਜ਼ ਹੋਣੀ ਵੀ ਆ ਗਏ ਆ। ਤੇ ਆਵੇ ਸਾਰੇ ਟਰੈਕਟਰ ਆਪਣੇ ਆ ਗਏ ਆ, ਇੱਥੇ ਜਾਂਦੇ ਆ ਹੁਣ, ਦੇਖੋ ਕਿੱਥੇ ਲਾਉਂਦੇ ਆ। ਆ ਗਿਆ ਜਗਰਾਜ ਆ ਗਿਆ। ਚਲੋ। ਟਰਾਲੀਆਂ ਸਾਰੀਆਂ ਮੂਹਰੇ ਲਵਾ ਤੀਆਂ ਵਾ। ਆਪਾਂ ਐਂਡ ਤੇ ਲਾ ਲਈ ਆਪਣੀ।
ਆ ਦੇਖ ਲਓ ਜੀ, ਸੇਵਾਦਾਰ ਆਪ ਹੀ ਲੱਗੇ ਹੋਏ ਆ।
ਕਹੀ ਕਿੱਥੇ ਆ? ਕਹੀ ਹੈਗੀ? ਬੂੰਦ ਬੂੰਦ ਨਾਲ ਸਾਗਰ ਬਣਦਾ ਹੈ, ਠੀਕ ਆ।
ਕਹਿੰਦਾ ਟਰਾਲੀ ਸਾਰੀ ਲਾਹ ਹੀ ਦੇਣੀ ਅੱਜ।
ਨਹੀਂ, ਅੱਜ ਜੋ ਮਰਜ਼ੀ।
ਸਵੇਰੇ ਜਾਣਾ ਵਾ ਤੇ ਮਤਲਬ ਸਵੇਰ ਤੱਕ ਲਹਿ ਹੀ ਜਾਊ। ਲੰਬੜ ਵੀਰ ਕਹਿੰਦਾ ਡਾਲਾ ਖੜਕਾ ਖੜਕਾ ਕੇ ਲਾਹ ਦੇਣੀ ਆ। ਇਹ ਕਹਿੰਦਾ ਬਸ ਇਦਾਂ ਹੀ। ਕਹੀ ਵੱਡੀ ਆ ਵੀਰ ਤੇਰੀ ਥੋੜ੍ਹੀ ਜਿਹੀ। ਚੱਲ ਇੰਨੀ ਜਗ੍ਹਾ ਡਾਲਾ ਆ ਤਾਂ ਸਾਫ਼ ਕਰੇਂਗਾ ਸਾਰੀ ਰਾਤ।
ਓ ਯਾਰ, ਨਜ਼ਰ ਨਾ ਨਜ਼ਰ ਨਾ ਲਾ ਦਿਓ ਬਸ ਯਾਰ।
ਪਰ ਤੂੰ ਸਤਿ ਸ੍ਰੀ ਅਕਾਲ ਨੀ ਬੁਲਾਈ ਅੱਜ ਵਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਮਿੱਤਰੋ, ਆਪਣੀ ਇਹ ਟਰਾਲੀ ਲੈ, ਤੁਹਾਨੂੰ ਪਤਾ ਆਪਣੀ ਟਰਾਲੀ ਐਂਡ ਤੇ ਸੀ, ਆਪਣੀ ਵੀ ਟਰਾਲੀ ਲਹਿ ਗਈ ਆ। ਤੇ ਹੁਣ ਇੱਕੋ ਟਰਾਲੀ ਰਹਿ ਗਈ ਮਗਰ ਰਾਜਨਵੀਰ ਵਾਲੀ, ਉਹ ਵੀ ਲਾਹ ਕੇ ਦੇਖਦੇ ਆ। ਆਪਾਂ ਤੇ ਮੈਨੂੰ ਲੱਗਦਾ ਚੱਲ ਜਾਣਾ ਆਪਾਂ ਅੱਜ। ਅਨਮੋਲ, ਤਿੰਨ ਰਹਿ ਗਈਆਂ ਕਿ ਦੋ? ਰਾਜਨਵੀਰ ਵਾਲੀ ਰਹਿ ਗਈ ਇੱਕ। ਹਾਂ, ਜਗਰਾਜ ਵੀਰ ਵਾਲੀ ਪਈ ਹਲੇ। ਤੇ 36 2 ਇਹ ਕਿ ਆਪਣਾ ਚੇਤੇ ਆ ਟਰੈਕਟਰ ਆ ਜਾਂਦਾ ਨਾ 36 2।
36 2?
ਹਾਂ ਨਾ, ਸੋਹਣਾ।
ਸੋਹਣਾ ਲੱਗਦਾ ਯਾਰ।
ਸੋਹਣਾ ਬਣਾਇਆ ਇਹ।
ਕਿੰਨੀਆਂ ਰਹਿ ਗਈਆਂ ਟਰਾਲੀਆਂ?
ਮੈਂ ਦੋ ਰਹਿ ਗਈਆਂ ਮਗਰ। ਤਿੰਨ, ਇੱਕ ਸੋਨਾਲੀਕਾ, ਇੱਕ ਰਾਜਨਵੀਰ ਵਾਲਾ, ਇੱਕ ਪਤਾ ਨਹੀਂ ਕਿਹੜਾ, ਇੱਕ ਮਹਿੰਦਰਾ 4x4 ਜਿਹੜਾ ਵਾ। ਆ ਮੇਰਾ ਗੱਡੀ ਵਾਲੀ ਲਾ ਲਿਆਂਦੀ ਪਲੇਟ ਜੀ।
ਫਿਰ ਇਹ ਲਾ ਆਪਾਂ ਕਿੱਦਾਂ ਮੱਤ ਜੀ ਮਾਰੀ ਵਾਲਾ ਵਧੀਆ ਬਣਾਇਆ। ਨਹੀਂ, ਆਪਣਾ ਵੀ ਸੋਹਣਾ।
ਤੇ ਬਸ ਆਪਾਂ ਚੱਲ ਜਾਣਾ ਮਿੱਤਰੋ ਹਨਾ ਘਰੇ, ਇਹਨਾਂ ਨੇ ਤੇ ਰਹਿਣਾ ਇੱਥੇ, ਆਪਾਂ ਚੱਲ ਜਾਣਾ ਨਾ। ਤੇ ਬਾਕੀ ਦੇਖੋ ਕੀ ਬਣਦਾ। ਲਓ ਜੀ, ਇੱਥੋਂ ਤੁਰ ਪਏ ਹੁਣ, ਟਰਾਲੀਆਂ ਸਾਰੀਆਂ ਖਾਲੀ ਹੋ ਗਈਆਂ ਵਾ। ਤੇ ਇੱਥੋਂ ਜਾਵਾਂਗੇ ਹੁਣ ਸਿੱਧਾ ਹੀ ਆਪਣੇ ਪਿੰਡ ਵੱਲ ਨੂੰ। ਤੇ ਬਾਕੀ ਹੁਣ ਘਰ ਨੂੰ ਜਾਵਾਂਗੇ, ਸਾਰੀਆਂ ਟਰਾਲੀਆਂ ਖਾਲੀ ਹੋ ਗਈਆਂ ਵਾ। ਬਾਕੀ ਸਾਰੇ ਮੁੰਡੇ ਅੱਗੇ ਅੱਗੇ ਲੱਗੇ ਆ, ਤੁਰੇ ਜਾਂਦੇ ਆ। ਆਪਾਂ ਇੱਕ ਟਰਾਲੀ ਆਪਣੇ ਮਗਰ ਆ, ਬਾਕੀ ਆਪਾਂ ਸੈਂਟਰ 'ਚ ਲੱਗੇ ਆ, ਬਾਕੀ ਤੁਰੇ ਜਾਂਦੇ ਆ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਸਵੇਰੇ ਹੈਂ। ਓਕੇ ਵੀਰ ਜੀ, ਫੇਰ ਸਹੀ ਸਾਰਿਆਂ ਨੂੰ। ਓਕੇ ਜੀ। ਇਹ ਵਲੌਗ 'ਚ ਲਿਆਂਦਾ ਅਨੰਦਪੁਰ ਸਾਹਿਬ ਵਾਲੇ 'ਚ, ਇਹ ਅਨੰਦਪੁਰ ਸਾਹਿਬ ਵਾਲੇ ਵਲੌਗ 'ਚ ਆਏ ਆ। ਗਿੱਦੜਪਿੰਡੀ ਪਹੁੰਚ ਗਏ ਆ। ਚਲੋ, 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 ਚਲੋ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਕੰਮ ਠੀਕ ਆ। ਚਲੋ ਠੀਕ ਆ ਮਿੱਤਰੋ, ਬੰਦੇ ਪਹੁੰਚ ਗਏ ਆ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ। ਵੀਡੀਓ ਇੱਕ ਹੁੰਦੀ ਪਰ ਹੁੰਦੀ 1.25 ਲੱਖ। ਪਤਾ ਜਿਹੜੀ ਮਿਲੀਅਨ ਆਉਣਾ ਵਾ, ਬਣਾਈ ਦੀ ਕੰਮ ਦੀ ਇੱਕ ਆ, 20 ਬਣਾ ਕੇ ਪਾਉਣੀ ਇੱਕ ਆ। ਓਕੇ ਜੀ, ਓਕੇ। ਗਿੱਦੜਪਿੰਡੀ ਆ ਗਏ ਆ ਜੀ, ਹੁਣ ਚੱਲ ਚੱਲੇ ਘਰ ਨੂੰ।
ਸੇਵਾ ਕਰਕੇ ਆਏ ਉੱਥੇ।
ਹੁਣ ਜਾਂਦੇ ਘਰ ਨੂੰ। ਮਿੱਤਰੋ, ਪਹੁੰਚ ਗਏ ਆਂ ਘਰੇ। ਨੂਰੀ, ਤੇ ਮਿਲਦੇ ਆ ਸਵੇਰੇ ਇੱਕ ਨਵੇਂ ਵਲੌਗ ਦੇ ਨਾਲ। ਚੰਗਾ ਜੀ ਮਿੱਤਰੋ, ਸਤਿ ਸ੍ਰੀ ਅਕਾਲ, ਬਾਏ ਬਾਏ।